ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ, ਮੈਂ ਗੁਰਤੇਜ ਸਿੰਘ ਦੋਸਤੋ ਤੇ ਤੁਸੀਂ ਜੁੜੇ ਹੋ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਨਾ, ਇਹ ਥੋੜੀ ਜਿਹੀ ਆਪਣੇ ਪਸ਼ੂਆਂ ਵਾਲੇ ਪਾਸੇ ਤੋਂ ਹਟ ਕੇ ਖੇਤੀਬਾੜੀ ਦੇ ਨਾਲ ਰਿਲੇਟਡ ਹੈ ਜਾਣਕਾਰੀ ਹੈ ਇੱਕ ਥੋੜੀ ਜਿਹੀ। ਮੇਰੇ ਖਿਆਲ ਦੇ ਵਿੱਚ ਨਾ ਇੱਕ ਇਹ ਖਿਆਲ ਮੇਰੇ ਮਨ ਦੇ ਵਿੱਚ, ਸੌਰੀ, ਖਿਆਲ ਆਇਆ ਸੀਗਾ। ਸੋ ਉਹ ਮੈਂ ਤੁਹਾਨੂੰ ਦੱਸਣਾ, ਕਿਉਂਕਿ ਪਿਛਲੇ ਵਾਰੀ ਨਾ ਉਹ ਗਲਤੀ ਹੋਈ ਸੀ, ਕਿਸੇ ਕਈ ਵੀਰਾਂ ਤੋਂ ਹੋਈ ਸੀਗੀ, ਵੀ ਅੱਗੇ ਤੋਂ ਨਾ ਇਦਾਂ ਦਾ ਕੁਝ ਕਰ ਲਿਓ। ਤੇ ਉਹਦੇ ਵਾਸਤੇ ਆ ਵੀ ਆਪਾਂ ਨਾ ਕਣਕ ਦੇ ਉੱਤੇ ਜਿਹੜੀ ਹਰਬੀਸਾਈਡ ਸਪਰੇਅ ਕਰਦੇ ਆ, ਕੱਖਾਂ ਵਾਲੀ ਦਵਾਈ ਆਪਾਂ ਜਿਹਨੂੰ ਕਹਿ ਦਿੰਦੇ ਆ, ਉਹਦੇ ਸੰਬੰਧ ਦੇ ਵਿੱਚ ਆਪਾਂ ਤੁਹਾਡੇ ਨਾਲ ਨਾ ਥੋੜੇ 2 ਮਿੰਟ ਲੈਣੇ ਆ। ਵੀਡੀਓ ਚੰਗੀ ਲੱਗੀ ਦੋਸਤੋ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਉਸ ਕਿਸੇ ਵੀਰ ਤੱਕ ਪਹੁੰਚ ਜਾਏ ਜਿਹਨੂੰ ਨਾ ਪਤਾ ਹੋਵੇ। ਤੇ ਵੈਸੇ ਕਣਕ ਦੇ ਉੱਤੇ ਦੋਸਤੋ ਨਾ ਆਪਾਂ ਹਰਬੀਸਾਈਡ ਕੱਖਾਂ ਵਾਲੀ ਦਵਾਈ ਕਰਦੇ ਆ। ਵੈਸੇ ਤਾਂ ਜ਼ਿਆਦਾ ਕੋਈ ਲੀਡਰ ਕਰਦਾ, ਕੋਈ ਟੌਪਿਕ ਕਰਦਾ ਹੈ, ਕੋਈ ਹੁਣ ਵਿੱਚ ਐਤਕੀ ਟਾਟਾ ਮੈਟਰੀ ਪਾਈ ਜਾਂਦਾ। ਮੇਰੇ ਪਿੰਡ ਦੇ ਵਿੱਚ ਇੱਕ ਦੋ ਘਰਾਂ ਨੇ ਕਰੀ, ਉਹਦਾ ਮੈਂ ਰਿਜ਼ਲਟ ਦੇਖਣਾ ਹਾਲੇ। ਉਹ ਕਹਿੰਦੇ ਸੀ ਉਹਦਾ ਰਿਜ਼ਲਟ ਵਧੀਆ ਆਇਆ। ਤੇ ਵੈਸੇ ਯੂਨੀਵਰਸਿਟੀ ਦੀ ਮਤਲਬ ਕਹਿ ਲਓ ਜਾਂ ਰੈਕਮੈਂਡ ਨਹੀਂ ਹੈਗੀ ਜਿਹੜੀ ਟਾਟਾ ਮੈਟਰੀ ਹੈ। ਉਹ ਇੱਕ ਤਜਰਬਾ ਆਮ ਕਿਸਾਨ ਦਾ, ਤੇ ਉਹ ਆਪਾਂ ਤੁਹਾਡੇ ਨਾਲ ਉਹਦੇ ਖੇਤ ਦੇ ਵਿੱਚ ਜਾ ਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਦੀ ਜਿਹੜੀ ਮੇਨ ਵੀਡੀਓ ਹੈ ਦੋਸਤੋ, ਇਹ ਹੈਗੀ ਜਿਹੜੇ ਭਰਾਵਾਂ ਨੇ ਕਣਕ ਤੋਂ ਬਾਅਦ ਮੱਕੀ ਬੀਜਣੀ ਹੈ ਨਾ ਆਪਣੇ ਵਾਹਣਾਂ ਦੇ ਵਿੱਚ, ਅਚਾਰ ਵਾਲੀ ਮੱਕੀ, ਉਹਨਾਂ ਵਾਸਤੇ ਹੈ। ਕਿਉਂਕਿ ਆਪਾਂ ਮੱਕੀ ਬੀਜਦੇ ਆ, ਕਈ ਸਾਲ ਹੋ ਗਏ ਸਾਡੇ ਕੋਲ ਸੈਟਅਪ, ਅਸੀਂ ਗੱਠਾ ਬਣਾ ਕੇ ਸੇਲ ਕਰਦੇ ਆ। ਪਹਿਲਾਂ ਵੀ ਤੁਹਾਨੂੰ ਕਈ ਵੀਡੀਓ ਦੇ ਵਿੱਚ ਇਦਾਂ ਦੱਸਿਆ। ਸੋ ਪਿਛਲੇ ਵਾਰੀ ਮੈਂ ਇੱਕ ਕਿਸਾਨ ਵੀਰ ਕੋਲੇ ਗਿਆ ਸੀ, ਉਹਨੇ 4 ਕਿੱਲੇ ਮੱਕੀ ਬੀਜੀ ਸੀ ਤੇ ਉੱਥੇ ਨਾ ਉਹਨੇ ਲੀਡਰ ਵਾਲਾ ਸਾਲਟ ਕੀਤਾ ਸੀਗਾ, ਜਿਹੜੀ ਕੱਖਾਂ ਵਾਲੀ ਦਵਾਈ ਹੈ ਲੀਡਰ, ਕਣਕ ਦੇ ਉੱਤੇ ਕਰਦੇ ਆ। ਸੋ ਉਹ ਸਾਲਟ ਤੋਂ ਬਾਅਦ ਉਹਨੇ ਉੱਥੇ ਮੱਕੀ ਬੀਜੀ। ਮੱਕੀ ਦੇ ਵਿੱਚ ਫਿਰ ਉਹ 4 ਕਿੱਲਿਆਂ ਦੇ ਵਿੱਚੋਂ ਐ ਮੰਨੋ ਵੀ ਉਹਦੇ 2 ਕੁ ਕਿੱਲੇ ਹੱਥ ਲੱਗਿਆ, 2 ਕਿੱਲੇ ਮੱਕੀ ਉਹਦੇ ਖਰਾਬ ਹੋ ਗਈ ਸੀਗੀ। ਸੋ ਉਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਭਰਾਵਾਂ ਨੂੰ, ਚਾਹੇ ਜੇ ਕਿਸੇ ਨੇ ਕਿੱਲਾ ਬੀਜਣਾ ਹੈ, ਕਿਸੇ ਨੇ 2 ਕਿੱਲੇ ਬੀਜਣੇ ਆ, ਆਪਦੀ ਸਮਰੱਥਾ ਦੇ ਹਿਸਾਬ ਨਾਲ ਕਿਸੇ ਨੇ 5 ਕਿੱਲੇ ਬੀਜਣੇ ਆ, ਵੀ ਜਿੱਥੇ ਵੀ ਤੁਸੀਂ ਦੋਸਤੋ ਮੱਕੀ ਬੀਜਣੀ ਹੈ ਨਾ ਆਪਣੇ ਅਚਾਰ ਵਾਸਤੇ, ਪਸ਼ੂਆਂ ਵਾਸਤੇ, ਉੱਥੇ ਲੀਡਰ ਵਾਲਾ ਸਾਲਟ ਨਾ ਕਰਿਓ ਜਿਹਦੇ ਵਿੱਚ ਸਲਫੋਸਲਫਰਾਨ ਹੁੰਦੀ ਹੈਗੀ। ਉੱਥੇ ਤੁਸੀਂ ਟੌਪਿਕ ਐਲ ਗ੍ਰਿਪ ਕਰ ਲਿਓ, ਸਪਰੇਹਾਂ ਬਹੁਤ ਆਉਂਦੀਆਂ ਨੇ ਤੇ ਉਹ ਤੁਸੀਂ ਉਹ ਕਰ ਲਿਓ, ਕਿਉਂਕਿ ਜਿੱਥੇ ਤੁਸੀਂ ਹਰਬੀਸਾਈਡ ਦੀ ਮਤਲਬ ਇਹ ਕੱਖਾਂ ਵਾਲੀ ਦਵਾਈ ਹੈ ਜਿਹੜੀ ਲੀਡਰ ਕਰਤੀ, ਉੱਥੇ ਮੱਕੀ ਨਹੀਂ ਹੁੰਦੀ। ਫਿਰ ਉਹਦੇ ਵਿੱਚ ਕਿੰਨਾ ਕੁਛ ਮਰਜ਼ੀ ਪਾਈ ਜਾਓ, ਫਿਰ ਤੁਹਾਡਾ ਵਾਹਣ ਰਹਿਣ ਵਾਲੀ ਗੱਲ ਹੋ ਜਾਂਦੀ ਹੈ। ਕਿਉਂਕਿ ਜਿਹੜਾ ਮੱਕੀ ਦਾ ਅਚਾਰ ਹੈ ਆਪਾਂ ਸਾਲ ਭਰ ਵਾਸਤੇ ਆਪਣੇ ਪਸ਼ੂਆਂ ਵਾਸਤੇ ਬੀਜਦੇ ਹਾਂ। ਤੇ ਉਸ ਤੋਂ ਬਾਅਦ ਹੁਣ ਹਰੇਕ ਨੂੰ ਹੁੰਦਾ ਯਾਰ ਵੀ ਆਪਾਂ ਪਸ਼ੂਆਂ ਵਾਸਤੇ ਆਪਾਂ ਅਚਾਰ, ਚਾਹੇ ਕੋਈ ਪਿੱਠ 'ਤੇ ਦੱਬਣਾ ਕਿਸੇ ਨੇ, ਚਾਹੇ ਕੋਈ ਕਿਸੇ ਨੇ ਗੱਠਾ ਬਣਾਉਣੀ ਹੈ, ਉਹ ਅਗਲੇ ਦਾ ਅਲੱਗ ਮੈਟਰ ਹੈ।
ਸੋ ਉਹ ਕਿਉਂ ਮੈਨੂੰ 3-4 ਸਾਲ ਹੋ ਗਏ ਇਸ ਕੰਮ ਦੇ ਵਿੱਚ ਪਏ ਨੂੰ, ਮੈਂ ਤੁਹਾਡੇ ਨਾਲ ਆਪਣਾ ਤਜਰਬਾ ਤਾਂ ਸ਼ੇਅਰ ਕਰਦਾ। ਕੱਖਾਂ ਵਾਲੀ ਦਵਾਈ ਦਾ ਹੁਣ ਜ਼ੋਰ ਆ ਜਿਹੜੀ ਕਣਕਾਂ ਦੇ ਉੱਤੇ ਕਰੀ ਜਾਂਦੇ ਆਪਾਂ। ਸੋ ਜੇ ਆਪਣੀ ਵੀਡੀਓ ਦੇਖ ਕੇ ਕਿਸੇ ਭਰਾ ਦਾ ਕੋਈ ਮਤਲਬ ਇਦਾਂ ਦਾ ਕੋਈ ਬਚਾਅ ਹੋ ਜਾਂਦਾ ਹੈ, ਜਿਹਨੇ ਉੱਥੇ ਮੱਕੀ ਬੀਜਣੀ ਹੈ, ਸੋ ਆਪਾਂ ਆਪਣੀ ਵੀਡੀਓ ਨੂੰ ਸਫਲ ਸਮਝਾਂਗੇ। ਸੋ ਵੀਰ ਚੈਨਲ ਤੇ ਪਹਿਲੀ ਵਾਰੀ ਜੁੜੇ ਆ, ਚਾਹੇ ਤੁਸੀਂ ਫੇਸਬੁੱਕ ਪੇਜ ਤੇ ਜੁੜੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, YouTube ਤੇ ਜੁੜੇ ਹੋ ਤਾਂ YouTube ਨੂੰ ਸਬਸਕ੍ਰਾਈਬ ਕਰ ਲਿਓ, ਤੇ ਆਪਣਾ ਇੰਸਟਾ ਤੇ ਵੀ ਹੈ ਪੇਜ ਤੇ WhatsApp ਤੇ ਵੀ ਆਪਣਾ ਬਣਿਆ ਹੈਗਾ, ਉਹਨਾਂ ਨੂੰ ਸਾਰਿਆਂ ਨੂੰ ਫੋਲੋ ਕਰ ਲਿਓ ਦੋਸਤੋ। ਧੰਨਵਾਦ। ਮਨ ਦੇ ਵਿੱਚ ਹੀ ਖਿਆਲ ਜਿਹਾ ਆਇਆ ਸੀਗਾ, ਮੈਂ ਆਪਾਂ ਵੀਡੀਓ ਬਣਾ ਕੇ ਨਾ ਇਹ ਪਾ ਦਈਏ, ਤੇ ਜਿਨ੍ਹਾਂ ਨੇ ਸਪਰੇਅ ਕਰਨੀ ਹੈ, ਜਿਨ੍ਹਾਂ ਨੇ ਸਪਰੇਅ ਤੋਂ ਬਾਅਦ ਉੱਥੇ ਮੱਕੀ ਬੀਜਣੀ ਹੈ ਆਪਣੇ, ਉਦੋਂ ਬਾਅਦ ਪਛੇਤਾ ਝੋਨਾ ਲਾ ਆਉਂਦਾ, ਬਾਸਮਤੀ ਲਾ ਲਓ, ਚਾਹੇ ਤੁਸੀਂ PR 26 ਲਾ ਲਓ, ਚੰਗੀਆਂ ਵੈਰਾਈਟੀਆਂ ਹੋ ਜਾਂਦੀਆਂ, ਕਿਉਂਕਿ ਐਤਕੀ ਬਾਸਮਤੀ ਝੋਨਾ ਚੰਗਾ ਹੋਇਆ ਹੈ। 26 ਵੀ ਜਿਨ੍ਹਾਂ ਨੇ ਬੀਜਿਆ ਸੀ ਮੱਕੀ ਵਾਲੇ ਥਾਂ ਦੇ ਵਿੱਚ, ਆ ਜਿਹੜੇ ਖੇਤ ਦੇ ਵਿੱਚ ਮੈਂ ਖੜਾ, ਇਹ ਸਾਰੇ 'ਚ ਸਾਡੇ ਕੋਲੇ ਮੱਕੀ ਸੀਗੀ ਦੋਸਤੋ ਇੱਥੇ, ਤੇ ਅਸੀਂ ਇੱਥੇ 1509 ਝੋਨਾ ਲਾਇਆ ਸੀਗਾ ਮੈਂ ਇੱਥੇ, ਤੇ ਕੁਛ ਸਾਡੇ ਕੋਲੇ 26 ਲੱਗਿਆ ਸੀਗਾ, ਵਧੀਆ ਹੋਇਆ, ਚੰਗਾ ਚੰਗਾ ਝਾੜ 26 ਵੀ ਦੇ ਗਿਆ, 1509 ਵੀ ਸਾਡੇ ਵਧੀਆ ਹੋ ਗਿਆ ਸੀਗਾ, ਰੇਟ ਚੰਗਾ ਸੀਗਾ ਐਤਕੀ, ਰੇਟ ਦੇ ਹਿਸਾਬ ਦੇ ਨਾਲ ਚੰਗਾ ਹੀ ਹੋ ਗਿਆ ਉਹ। ਤੇ ਸੋ ਇਹੀ ਇੱਕ ਬੇਨਤੀ ਸੀਗੀ ਤੁਹਾਡੇ ਨਾਲ, ਆਪਣਾ ਜਿਹੜਾ ਤਜਰਬਾ ਸੀਗਾ ਉਹ ਸਾਂਝਾ ਕਰਨਾ ਸੀ, ਇੱਕ ਤੁਹਾਨੂੰ ਬੇਨਤੀ ਕਰਨੀ ਸੀਗੀ, ਸੋ ਜਿਹੜੇ ਭਰਾਵਾਂ ਨੇ ਵੀ ਮਤਲਬ ਕਣਕ ਤੋਂ ਬਾਅਦ ਮੱਕੀ ਬੀਜਣੀ ਆ, ਉੱਥੇ ਲੀਡਰ ਵਾਲਾ ਸਾਲਟ ਨਾ ਕਰਿਓ, ਤੁਹਾਡਾ ਬਚਾਅ ਹੋ ਜਾਊਗਾ, ਅੱਧੀ ਮਿਹਨਤ ਦੇ ਨਾਲ ਤੁਹਾਡੀ ਮੱਕੀ ਪਲ ਜੂਗੀ। ਨਹੀਂ ਫਿਰ ਕਦੇ ਲਟਰਮ ਪਟਰਮ ਆਪਾਂ ਸੌ ਕੁਛ ਪਾਈ ਜਾਂਦੇ ਰਹਿੰਦੇ ਆ, ਉਹ ਫਿਰ ਉਦਾਂ ਦਾ ਮਤਲਬ ਫਿਰ ਉਹ ਗੱਲ ਨਹੀਂ ਬਣਦੀ, ਉਹ ਮੱਕੀ ਛੋਟੀ ਰਹਿ ਜਾਂਦੀ ਹੈ, ਪੀਲੀ ਪੈ ਜਾਂਦੀ ਹੈ, ਲਾਲ ਜਿਹੀ ਹੋ ਜਾਂਦੀ ਹੈ, ਮੱਚਣ ਜਿਹੇ ਲੱਗ ਜਾਂਦੀ ਹੈ ਉਹ। ਸੋ ਧੰਨਵਾਦ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।